ਇੱਕ punjabi ਮੁਟਿਆਰ ਦੂਰ ਆਪਣੀ ਮਾਸੀ ਦੇ ਘਰ ਘੁੰਮਣ ਆਈ ਹੋਈ ਸੀ। ਉਸ ਨੂੰ ਪਹਿਲਾਂ ਤੋਂ ਪਤਾ ਸੀ ਕਿ ਇੱਥੇ ਚਿੜੀਆ ਘਰ ਬਹੁਤ ਵੱਡਾ ਵਾ ਤੇ ਬਚਪਨ ਤੋਂ ਹੀ ਉਸ ਨੂੰ ਜਾਨਵਰਾਂ ਨੂੰ ਦੇਖਣ ਦਾ ਬਹੁਤ ਸ਼ੌਂਕ ਸੀ। ਉਸ ਨੇ ਆਪਣੀ ਮਾਸੀ ਨੂੰ ਕਿਹਾ, ਚਲੋ ਚਿੜੀਆ ਘਰ ਵੇਖਣ ਚੱਲੀਏ। ਮਾਸੀ ਨੇ ਕਿਹਾ, ਛੋਟਾ ਬੱਚਾ ਤੇਰੇ ਨਾਲ ਕੀ ਕਰਨਾ ਜਾ ਕੇ। ਪਰ ਉਸ ਦੀ ਜਿੱਦ ਅੱਗੇ ਮਾਸੀ ਦੀ ਇੱਕ ਨਾ ਚੱਲੀ ਤੇ ਆਖਿਰ ਦੋਵਾਂ ਨੇ ਚਿੜੀਆ ਘਰ ਵੱਲ ਰੁੱਖ ਕਰ ਲਿਆ। ਮਾਸੀ ਦੇ ਗੋਡੇ ਘਸੇ ਹੋਣ ਕਰਕੇ ਮਾਸੀ ਥੱਕ ਗਈ ਤਾਂ ਉਸਨੇ ਉਸ punjabi ਮੁਟਿਆਰ ਨੂੰ ਕਿਹਾ, ਤੂੰ ਬਾਕੀ ਜਾਨਵਰ ਦੇਖ ਲੈ, ਮੈਂ ਇੱਥੇ ਬੈਠ ਜਾਨੀ ਆ। ਉਹ ਇੱਕ ਬੈਂਚ ਤੇ ਆਰਾਮ ਨਾਲ ਬੈਠ ਗਈ ਤੇ ਮੁਟਿਆਰ ਆਪਣੇ ਬੱਚੇ ਨਾਲ ਅੱਗੇ ਵਧ ਗਈ। ਹੁਣ ਉਸ ਦਾ ਚਿਹਰਾ ਹੋਰ ਵੀ ਖਿੜ ਗਿਆ ਸੀ, ਜਿਵੇਂ ਹਰ ਜਾਨਵਰ ਨਾਲ ਉਸ ਦੇ ਬਚਪਨ ਦੀਆਂ ਯਾਦਾਂ ਦੁਬਾਰਾ ਜਿਉਂਦੀਆਂ ਹੋ ਰਹੀਆਂ ਹੋਣ। 5-7 ਕਾਲਜ ਦੇ ਮੁੰਡੇ ਉਸ ਨੂੰ ਵੇਖ ਕੇ ਇਹੋ ਜਿਹੀਆਂ ਗੱਲਾਂ ਕਰ ਰਹੇ ਸਨ। ਓਏ ਆਹ ਵੇਖੋ ਕੁੜੀ, ਚਲੋ ਇਸ ਨੂੰ ਛੇੜੀਏ। ਪੰਜਾਬਣ ਕੁੜੀ ਆਪਣੇ ਬੱਚੇ ਨੂੰ ਕਦੇ ਗੋਦ ਵਿੱਚ ਤੇ ਕਦੇ ਉਂਗਲੀ ਫੜਾ ਕੇ ਵੱਖ-ਵੱਖ ਜਾਨਵਰ ਦਿਖਾ ਰਹੀ ਸੀ ਤੇ ਉਹ ਅਵਾਰਾ ਮੁੰਡਿਆਂ ਤੋਂ ਬਿਲਕੁਲ ਬੇਖਬਰ ਸੀ। ਚੱਲਦੀ ਐ ਕੀ 9 ਤੋਂ 12, ਇਹ ਗਾਣਾ ਗਾ ਕੇ ਉਸ ਤੇ ਠੱਠਾ ਮਖੌਲ ਉਹਨੂੰ ਕਰ ਰਹੇ ਸਨ। ਉਹ ਮੁੰਡੇ ਅੱਗੇ ਨਿਕਲ ਗਏ। ਮਹਿਲਾ ਨੇ ਉਹਨਾਂ ਵੱਲ ਕੋਈ ਧਿਆਨ ਨਾ ਦਿੱਤਾ। ਉਹ ਹਿਰਨਾਂ ਦੇ ਬਾੜੇ ਕੋਲੋਂ ਆਪਣੇ ਬੱਚੇ ਨੂੰ ਜਾਨਵਰ ਨੂੰ ਦਿਖਾ ਰਹੀ ਸੀ। ਬੱਚਾ ਖੁਸ਼ ਹੋ ਕੇ ਹੱਸ ਰਿਹਾ ਸੀ। ਅਵਾਰਾ ਮੁੰਡੇ ਉਸ ਮਹਿਲਾ ਨੂੰ ਤੱਕ ਰਹੇ ਸਨ। ਉਹ ਸ਼ੇਰ ਦੇ ਬਾੜੇ ਕੋਲ ਉੱਚੀ ਆਵਾਜ਼ ਵਿੱਚ ਫਬਤੀਆਂ ਕੱਸ ਰਹੇ ਸਨ। ਉਹਨਾਂ ਵਿੱਚ ਇੱਕ ਮੁੰਡਾ ਬਹੁਤ ਹੀ ਜੋਸ਼ ਵਿੱਚ ਸੀ। ਬਾੜੇ ਉੱਤੇ ਲੱਗੀ ਗਰਿੱਲ ਤੇ ਚੜ੍ਹ ਕੇ ਘਟੀਆ ਗਾਣੇ ਗਾ ਰਿਹਾ ਸੀ ਤੇ ਉਹ ਮਹਿਲਾ ਆਪਣੇ ਬੱਚੇ ਨੂੰ ਲੈ ਕੇ ਸ਼ੇਰ ਦਿਖਾਉਣ ਲਈ ਅੱਗੇ ਵਧੀ। ਉਸ ਦੀਆਂ ਅਦਾਵਾਂ ਤੋਂ ਲੱਗ ਰਿਹਾ ਸੀ ਕਿ ਉਹਨਾਂ ਮੁੰਡਿਆਂ ਤੋਂ ਨਾ ਡਰਦੀ ਸੀ, ਨਾ ਹੀ ਪਰਵਾਹ ਕਰਦੀ ਸੀ। ਉਹ ਮੁੰਡਾ ਹੋਰ ਵੀ ਉਤਸ਼ਾਹਿਤ ਹੋ ਗਿਆ। ਸਾਰੇ ਠੱਠਾ ਮਖੌਲ ਕਰ ਰਹੇ ਸਨ। ਪਹਿਲਾਂ ਸ਼ੇਰ ਦੇ ਬਾੜੇ ਕੋਲ ਉਹ ਔਰਤ ਪਹੁੰਚ ਚੁੱਕੀ ਸੀ। ਅਚਾਨਕ ਉਹ ਮੁੰਡਾ ਜੋ ਗਰਿੱਲ ਤੇ ਚੜ੍ਹਿਆ ਹੋਇਆ ਸੀ ਲੜਖੜਾ ਕੇ ਬਾੜੇ ਦੇ ਅੰਦਰ ਡਿੱਗ ਪਿਆ। ਲੋਕਾਂ ਦੇ ਤੇ ਹੋਸ਼ ਹੀ ਉੱਡ ਗਏ। ਬਾੜੇ ਵਿੱਚ ਦੂਰ ਬੈਠਿਆ ਸ਼ੇਰ ਉੱਠ ਚੁੱਕਾ ਸੀ। ਗੁਰਰਾਂਦਾ ਹੋਇਆ ਉਹ ਹੌਲੀ-ਹੌਲੀ ਮੁੰਡੇ ਵੱਲ ਵਧ ਰਿਹਾ ਸੀ। ਉਸ ਦੇ ਦੋਸਤ ਸਿਰਫ ਮਜਬੂਰ ਹੋਏ ਸਿਰਫ ਚੀਕਾਂ ਹੀ ਮਾਰ ਰਹੇ ਸਨ। ਇੱਕ ਗਾਰਡ ਦੌੜ ਕੇ ਆਇਆ ਤੇ ਸ਼ੇਰ ਨੂੰ ਆਵਾਜ਼ ਮਾਰ ਕੇ ਰੋਕਣ ਦੀ ਕੋਸ਼ਿਸ਼ ਕਰਨ ਲੱਗਾ। ਕੁਝ ਪਲਾਂ ਵਿੱਚ ਹੀ ਹੜਬੜੀ ਮੱਚ ਗਈ। ਸ਼ੇਰ ਦੇ ਆਉਣ ਵਾਲੀ ਚਾਲ ਦੇਖ ਕੇ ਡਿੱਗਿਆ ਮੁੰਡਾ ਕੰਬਣ ਲੱਗ ਪਿਆ। ਉਸ ਦਾ ਜੋਸ਼ ਹੁਣ ਠੰਡਾ ਪਿਆ ਹੋਇਆ ਸੀ। ਮਾਂ, ਮਾਂ, ਬਚਾਓ, ਬਚਾਓ ਦੀ ਆਵਾਜ਼ ਤੇਜ਼ ਹੁੰਦੀ ਜਾ ਰਹੀ ਸੀ ਤੇ ਨਾਲ ਹੀ ਸ਼ੇਰ ਦੀ ਚਾਲ ਵੀ। ਉਦੋਂ ਹੀ ਉਸ ਕੁੜੀ ਨੇ ਆਪਣਾ ਦੁਪੱਟਾ ਲਾਹਿਆ, ਇੱਕਦਮ ਡਰਮ ਉੱਤੇ ਚੜ੍ਹ ਕੇ ਸ਼ੇਰ ਦੇ ਬਾੜੇ ਵੱਲ ਲਟਕਾ ਦਿੱਤਾ। ਉਹ ਮੁੰਡੇ ਨੇ ਦੁਪੱਟਾ ਫੜਿਆ ਤੇ ਗਰਿੱਲ ਦੇ ਸਹਾਰੇ ਨਾਲ ਲੈ ਕੇ ਉੱਪਰ ਚੜ੍ਹ ਆਇਆ।
ਗਾਰਡ ਉਸ ਮੁੰਡੇ ਨੂੰ ਸੰਭਾਲਦੇ ਹੋਏ ਕਹਿ ਬੈਠਿਆ, ਇੱਕ ਵਾਰੀ ਤੈਨੂੰ ਤੇਰੀ ਮਾਂ ਨੇ ਜਨਮ ਦਿੱਤਾ ਸੀ ਤੇ ਅੱਜ ਇਸ ਕੁੜੀ ਨੇ ਤੈਨੂੰ ਦੁਬਾਰਾ ਜਨਮ ਦਿੱਤਾ ਵਾ। ਹੁਣ ਸਿਰਫ ਬਿਨਾਂ ਦੁਪੱਟੇ ਦੇ ਖੜੀ ਕੁੜੀ ਉਹਨਾਂ ਮੁੰਡਿਆਂ ਨੂੰ ਉਹਨਾਂ ਦੀ ਮਾਂ ਲੱਗਣ ਲੱਗੀ ਸੀ। ਮੌਤ ਦੇ ਮੂੰਹ ਵਿੱਚੋਂ ਬਚ ਕੇ ਨਿਕਲਿਆ ਮੁੰਡਾ ਉਸ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਉਹ ਕਦੇ ਵੀ ਕਿਸੇ ਨੂੰ ਵੀ ਖੋਟੀਆਂ ਨਜ਼ਰਾਂ ਨਾਲ ਨਹੀਂ ਵੇਖੇਗਾ। ਸੋ ਦੋਸਤੋ, ਕਈ ਵਾਰਾਂ ਅਸੀਂ ਇਸ ਤਰ੍ਹਾਂ ਦੀਆਂ ਕਿਸੇ ਨੂੰ ਗੱਲਾਂ ਕਰ ਦਿੰਨੇ ਆ ਵੀ ਅਸੀਂ ਸਮਝਦੇ ਨਹੀਂ ਕਿ ਅਗਲੇ ਦਿਲ ਤੇ ਕੀ ਬੀਤਦੀ ਹੋਊਗੀ, ਤੇ ਉਦੋਂ ਅਸੀਂ ਆਪਣੇ ਆਪ ਨੂੰ ਨਾਡੂ ਖਾਂ ਸਮਝਦੇ ਹਾਂ। ਸਾਨੂੰ ਨਹੀਂ ਪਤਾ ਹੁੰਦਾ ਕਿ ਕਿਸ ਵੇਲੇ ਕਿਹਦੀ ਜ਼ਰੂਰਤ ਪੈ ਸਕਦੀ। ਸਿਆਣੇ ਕਹਿੰਦੇ ਨਾ, ਗਲੀ ਦੇ ਕੱਖਾਂ ਦੀ ਵੀ ਜ਼ਰੂਰਤ ਕਦੀ ਪੈ ਜਾਂਦੀ ਆ। ਤੇ ਇਸ ਤਰ੍ਹਾਂ ਹੀ ਉਹ ਜਿਸ ਤਰ੍ਹਾਂ ਮੁੰਡਾ ਡਿੱਗ ਪਿਆ ਤੇ ਜੇ ਉਹ ਕੁੜੀ ਮਦਦ ਨਾ ਕਰਦੀ ਤੇ ਉਹਨੂੰ ਸ਼ੇਰ ਨੇ ਖਾ ਜਾਣਾ ਸੀ। ਤੇ ਉਹਨੂੰ ਹੁਣ ਅਹਿਸਾਸ ਹੋਇਆ ਵੀ ਉਹਨੂੰ ਕਦੋਂ ਦੀਆਂ ਫਬਦੀਆਂ ਕੱਸ ਰਹੇ ਸੀ, ਕਦੋਂ ਦੇ ਉਹਨੂੰ ਗੱਲਾਂ ਕਰ ਰਹੇ ਸੀ, ਤੇ ਉਹਨਾਂ ਇਹ ਨਹੀਂ ਸੋਚਿਆ ਵੀ ਇਹਦੇ ਨਾਲ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਸੋ ਦੋਸਤੋ, ਬੰਦੇ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਕਦੀ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕਿਸੇ ਦਾ ਦਿਲ ਦੁਖਾਈਏ। ਤੇ ਫੁਕਰਪੁਣੇ ਵਿੱਚ ਇਹ ਕਦੀ ਨਹੀਂ ਭੁੱਲਣਾ ਚਾਹੀਦਾ ਕਿ ਅਸੀਂ ਇਨਸਾਨ ਆ, ਸਾਨੂੰ ਕਦੀ ਵੀ ਕਿਸੇ ਦੀ ਜ਼ਰੂਰਤ ਪੈ ਸਕਦੀ ਆ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।